ਪ੍ਰਭੂ ਦੇ ਨਾਮ ਦੇ ਵਿੱਚ ਸਾਰਿਆਂ ਨੂੰ ਸਲਾਮ। ਮੈਂ ਐਲਵਨ ਮਸੀਹ, ਜੀਸਸ ਬਲੈਸ ਫਾਉਂਡੇਸ਼ਨ ਪੰਜਾਬ ਦਾ ਵਲੰਟੀਅਰ ਹਾਂ। ਸੋ ਅੱਜ ਅਸੀਂ ਸਿਵਲ ਹਸਪੀਟਲ ਗੁਰਦਾਸਪੁਰ ਵਿੱਚ ਆਏ ਹਾਂ ਔਰ ਦੇਖ ਸਕਦੇ ਹਾਂ ਕਿ ਭਾ ਦਾ ਨਾਂ ਪਰਮਜੀਤ ਆ, ਕੋਟਲੀ ਮਲਚੰਦਾ ਪਿੰਡ ਹੈ ਇਹਨਾਂ ਦਾ, ਡਿਸਟ੍ਰਿਕਟ ਗੁਰਦਾਸਪੁਰ ਦੇ ਰਹਿਣ ਵਾਲੇ ਆ। ਔਰ ਇਹਨਾਂ ਦੇ ਕੁਝ ਰਿਸ਼ਤੇਦਾਰਾਂ ਨੇ ਪਿਛਲੇ ਦਿਨਾਂ ਵਿੱਚ ਸਾਡੇ ਨਾਲ ਸੰਪਰਕ ਕੀਤਾ ਸੀ ਔਰ ਇਹਨਾਂ ਦਾ ਕੋਈ ਐਕਸੀਡੈਂਟ ਹੋ ਗਿਆ ਸੀ ਔਰ ਇਹ ਸਿਵਲ ਹਸਪੀਟਲ ਵਿੱਚ ਐਡਮਿਟ ਵਾ ਔਰ ਇੱਕ ਹਫ਼ਤਾ ਹੋ ਗਿਆ ਇਹਨਾਂ ਦਾ ਆਪਰੇਸ਼ਨ ਹੋਇਆਂ ਨੂੰ। ਸੋ ਅਸੀਂ ਜੀਸਸ ਬਲੈਸ ਫਾਉਂਡੇਸ਼ਨ ਵੱਲੋਂ ਭਾ ਦੀ ਥੋੜ੍ਹੀ ਜਿਹੀ ਆਪਾਂ ਮਦਦ ਕਰਨ ਆਏ ਹਾਂ। ਅਸੀਂ ਜੀਸਸ ਬਲੈਸ ਫਾਉਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਹਦਾਇਤ ਆ ਕਿ ਗਰੀਬ ਔਰ ਨੀਡੀ ਪੇਸ਼ੈਂਟ ਤੱਕ ਪਹੁੰਚਣਾ ਵਾ। ਔਰ ਅਸੀਂ ਵਿਸ਼ੇਸ਼ ਤੌਰ ਤੇ ਪੰਕਜ ਜਾਨੀ ਔਰ ਹੀਰਾ ਸੇਠ ਪਠਾਨਕੋਟ ਤੋਂ, ਉਹਨਾਂ ਨੇ ਵੀ ਫਾਈਨੈਂਸ਼ੀਅਲ ਸਪੋਰਟ ਜਿਹੜੀ ਆ ਸਾਨੂੰ ਭੇਜੀ ਸੀ ਔਰ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਨੇ ਆ। ਔਰ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਸ ਕਿਸੇ ਨੇ ਵੀ ਸਾਡੇ ਨਾਲ ਕੰਟੈਕਟ ਕਰਨਾ ਵਾ, ਉਹ ਸਾਡੇ ਨਾਲ ਕਰ ਸਕਦਾ ਵਾ ਔਰ ਜੋ ਵੀ ਆਪਣਾ ਦਸਵੰਧ ਜਿਹੜਾ ਭੇਜਣਾ ਵਾ, ਸਾਨੂੰ ਭੇਜ ਸਕਦਾ ਵਾ, ਤਾਂ ਜੋ ਅਸੀਂ ਇਹੋ ਜਿਹੇ ਮਰੀਜ਼ਾਂ ਤੱਕ ਜਾ ਕੇ ਉਹਨਾਂ ਦੀ ਅਸੀਂ ਹੈਲਪ ਕਰ ਸਕੀਏ। ਔਰ ਅਸੀਂ ਭਾ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਕਰਨੇ ਹਾਂ। ਭਾ, ਕੀ ਨਾਂ ਤੁਹਾਡਾ?
ਪਰਮਜੀਤ।
ਕਿਹੜਾ ਪਿੰਡ ਹੈ ਤੁਹਾਡਾ?
ਕੋਟਲੀ ਚੰਦ।
ਤੇ ਕੀ ਗੱਲ ਹੋਈ ਸੀ ਤੁਹਾਨੂੰ?
ਇਹ ਮੇਰੀ ਸਕੂਟਰੀ ਸਲਿੱਪ ਹੋ ਗਈ ਤੇ ਉਹ ਲੱਤ ਗਿੱਟ ਦੀ ਸੁੱਤੀ ਰਹਿੰਦੀ ਸੀ। ਉਹ ਫਿਰ ਮੁੜ ਕੇ ਸਕੂਟਰੀ ਇੱਥੇ ਹੀ ਕਰਾਇਆ।
ਅੱਛਾ, ਤੁਹਾਡਾ ਸਿਵਲ ਹਸਪੀਟਲ 'ਚ ਇੱਕ ਹਫ਼ਤਾ ਹੋ ਗਿਆ ਆਪਰੇਸ਼ਨ ਹੋਏ ਨੂੰ, ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਹੁਣ?
ਠੀਕ ਆ।
ਅਸੀਂ ਆਪਣੀ ਫਾਊਂਡੇਸ਼ਨ ਵੱਲੋਂ ਤੁਹਾਡੀ ਥੋੜ੍ਹੀ ਜਿਹੀ ਪੈਸਿਆਂ ਨਾਲ ਮਦਦ ਕਰਕੇ ਚੱਲੇ ਹਾਂ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ? ਚਲੋ, ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇਵੇ ਔਰ ਅਸੀਂ ਛੋਟੀ ਜਿਹੀ ਸਪੋਰਟ ਜਿਹੜੀ ਇਹਨਾਂ ਨੂੰ ਦੇਣ ਲੱਗੇ ਹਾਂ। ਸੋ ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ।